ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਬਲੌਗ ਬਣਾ ਰਹੇ ਆਪਾਂ ਕਾਫੀ ਦਿਨਾਂ ਬਾਅਦੋਂ ਅੱਜ। ਪਹਿਲਾਂ ਚਾਂਦਪੁਰੇ ਟਰੈਕਟਰ ਟੋਚਨ ਦੀ, ਉੱਥੇ ਵੀ ਨਹੀਂ ਬਣਾਇਆ, ਉੱਥੇ ਵੀ ਗਏ ਸੀਗੇ। ਤੇ ਹੁਣ ਬੱਬਨਪੁਰ ਢਾਣੀ ਕੱਲ ਗਏ ਸੀ, ਕੱਲ ਬਲੌਗ ਬਣਾਇਆ ਨਹੀਂ। ਤੇ ਅੱਜ ਆ ਦੂਜਾ ਦਿਨ ਆ, ਕਿਉਂਕਿ ਰਾਤ ਰਾਤ 'ਚ ਇੱਕ ਰਾਉਂਡ ਹੋਇਆ ਤੇ ਸਵੇਰੇ ਦੂਜਾ ਰਾਉਂਡ ਸਟਾਰਟ ਹੋ ਗਿਆ ਸੀਗਾ। ਤੇ ਮੈਂ ਰਾਤ ਆ ਗਿਆ ਸੀ 11 ਵਜੇ ਵਾਪਸ। ਦੀਪੂ ਗਿਆ ਹੋਇਆ ਸੀ ਡਿਊਟੀ ਤੇ, ਅੱਜ ਮੈਂ ਦੀਪੂ ਨੂੰ ਲੈ ਕੇ ਆਇਆ ਨਾਲ। ਕਿਉਂ ਵੀ ਦੀਪੂ, ਕਹਿਮਾ?
ਹੂੰ, Okay okay.
ਤੇ ਕੱਲ ਦੀਪੂ ਤੋਂ ਆਇਆ ਨਹੀਂ ਗਿਆ, ਦੀਪੂ ਗਿਆ ਹੋਇਆ ਸੀ ਡਿਊਟੀ ਤੇ। ਤੇ ਹੁਣ ਅਸੀਂ ਜਾ ਰਹੇ ਹਾਂ ਦੁਬਾਰਾ, ਠੀਕ ਆ। ਦੂਜਾ ਰਾਉਂਡ ਹੋ ਰਿਹਾ ਸਟਾਰਟ ਤੇ ਬਲੌਗ ਆ ਜਿਹੜਾ ਪੂਰਾ ਦੇਖਿਓ। ਹੁਣ ਦੇਖਦੇ ਆਪਾਂ ਕਿਹੜਾ ਟਰੈਕਟਰ ਮੱਲ ਮਾਰਦਾ, ਪਹਿਲਾ ਦੂਜਾ ਇਨਾਮ। ਤੇ ਚਾਂਦਪੁਰੇ ਵੀ ਆਂਦੇ ਪੂਰੇ ਤਕੜੇ ਮੈਚ ਫਸੇ ਸੀਗੇ। ਬਾਕੀ ਵੀਡੀਓ ਆਪਾਂ ਪਾਈਆਂ ਹੋਈਆਂ ਨੇ, ਜਾ ਕੇ ਚੈਨਲ ਤੇ ਚੈੱਕ ਕਰ ਲਓ। ਤੇ ਅੱਜ ਵਾਲੀਆਂ ਵੀਡੀਓ ਵੀ ਆ ਜਾਣਗੀਆਂ, ਜਾ ਕੇ ਆਪਾਂ ਥੋੜਾ ਲਾਈਵ ਵੀ ਕਰਾਂਗੇ ਤੇ ਨਾਲੇ ਬਲੌਗ 'ਚ ਤੁਹਾਨੂੰ ਸਾਰਾ ਸਿਸਟਮ ਦਿਖਾਵਾਂਗੇ। ਕੱਲ ਦਾ ਯਾਰ ਸਾਰੀ ਮੰਡੀ ਦੀ ਹੈ, ਇੱਕ ਟਰੈਕਟਰ ਇੱਧਰ ਨੂੰ ਜਾਇਆ ਕਰੇ ਖਿੱਚ ਕੇ ਮੰਡੀ ਪੱਟ ਦਿਆ ਕਰੇ, ਫਿਰ ਟਰੈਕਟਰਾਂ ਵਾਲੇ ਆਪੇ ਵਿਚਾਰੇ ਇੱਟਾਂ ਲਾਇਆ ਕਰਨ, ਸਾਰੇ ਆਪਦੇ ਆਪ ਮੇਲਾ ਕਰਾ ਰਹੇ ਨੇ ਟਰੈਕਟਰਾਂ ਵਾਲੇ ਇਸ ਵਾਰ, ਆਪੇ ਇੱਟਾਂ ਲਾਉਂਦੇ ਨੇ, ਫੇਰ ਕਰਾਉਂਦੇ ਨੇ, ਤਾਂ ਕਰਕੇ ਟਾਈਮ ਲੱਗ ਗਿਆ।
ਹੂੰ। ਹਾਂ। ਅੱਛਾ।
ਸਾਰੀ ਰਾਤ 'ਚ ਇੱਕੇ ਰਾਉਂਡ ਹੋਇਆ, 80 ਟਰੈਕਟਰ ਦੀ ਕੁੱਲ, 40 ਮੈਚ 80 ਟਰੈਕਟਰ, 40 ਮੈਚ ਇੱਕ ਰਾਤ 'ਚ ਹੋਏ ਨੇ, ਦਿਨ ਤੇ ਰਾਤ। ਸਵੇਰੇ ਦੂਜਾ ਰਾਉਂਡ ਸਟਾਰਟ ਹੋਇਆ। ਬਾਕੀ ਹੁਣ ਤੁਹਾਨੂੰ ਚੱਲ ਕੇ ਦਿਖਾਉਂਦੇ ਆ, ਜੁੜੇ ਰਹੋ ਬਲੌਗ ਨਾਲ। ਲੈ ਵੀ ਮਿੱਤਰੋ, 55 ਕਿਲੋਮੀਟਰ ਦਾ ਸਫ਼ਰ ਕਰਕੇ ਆਪਾਂ ਪਹੁੰਚ ਗਏ ਟੋਚਨ 'ਚ। ਤੇ ਕੱਲ ਜਿੰਨਾ ਇਕੱਠ ਤਾਂ ਨਹੀਂ ਹੈਗਾ, ਕਿਉਂਕਿ ਬਾਕੀ ਜਿਹੜੇ ਟਰੈਕਟਰ ਹਾਰ ਗਏ ਉਹ ਲੰਘ ਗਏ, ਬਾਕੀ ਦਰਸ਼ਕ ਵੀ ਕੰਮ ਕੁੰਮ ਕਰਨ ਵਾਲੇ ਬੰਦੇ ਕੰਮਾਂ ਤੇ ਵਗ ਗਏ। ਹੁਣ ਆਪਣੇ ਵਰਗੇ ਜਿਹੜੇ ਜਮਾ ਸ਼ੌਂਕੀ ਨੇ ਉਹ ਰਹਿ ਗਏ। ਦੇਖੋ ਇਹ ਰਾਉਂਡ ਚੱਲ ਰਿਹਾ, ਹਜੇ ਵੀ ਇੱਟਾਂ ਵਾਲਾ ਹੀ ਸਿਸਟਮ ਹੋ ਰਿਹਾ। ਪਹੁੰਚ ਗਏ ਆਪਾਂ ਟੋਚਨ ਚ, ਤੇ ਲੱਦੇ ਖੜੇ ਨੇ ਟਰੈਕਟਰ। ਬਾਕੀ ਸਾਰੇ ਉਹ ਟਰੈਕਟਰ ਬੈਨ ਕੀਤਾ ਹੋਇਆ ਮੇਲਿਆਂ ਨੂੰ, ਉਹਦਾ weight ਵੱਧ ਹੋ ਗਿਆ ਸੀਗਾ 10 ਕਿਲੋ। ਪਿਛਲੇ ਮੇਲੇ 'ਚ ਉਹਨੇ ਮੋਟਰਸਾਈਕਲ ਜਿੱਤਿਆ ਸੀਗਾ। ਟੈਪੀਕਲੀ ਹਰਿਆਣਵੀ ਦੇ ਪਿੰਡ ਮਿਲਦੇ ਹੁਣ ਉਤਰ ਗਏ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀ ਗਰਾਊਂਡ 'ਚ ਤੇ ਆਪਾਂ ਸਾਰਾ ਸੈਟਅਪ ਚੱਕ ਕੇ ਲਾ ਲਿਆ ਲਾਈਵ। ਧੁੱਪ ਸੀ, ਛਤਰੀ ਛੁਤਰੀ ਲਾ ਕੇ ਆਪਾਂ ਖੜ ਗਏ ਦੁਬਾਰੇ। ਤੇ ਤੀਜੇ ਰਾਊਂਡ ਦਾ ਦੂਜਾ ਮੈਚ ਚੱਲ ਰਿਹਾ। ਮੰਡੀ ਪੱਟ ਜਾਂਦੀ ਆ ਯਾਰ, ਉਹ ਲੱਗ ਰਹੇ ਨੇ ਵਿਚਾਰੇ ਸਾਰੇ। ਦੇਖੋ ਇੱਕੇ ਰਾਊਂਡ ਹੁੰਦਾ ਗਾ ਬਸ, ਨਾਲ ਦੀ ਨਾਲ ਮੰਡੀ ਪੱਟ ਜਾਂਦੀ ਆ, ਫਿਰ ਦੁਬਾਰੇ ਤਿਆਰ ਕਰਨੀ ਪੈਂਦੀ ਆ, ਫੇਰ ਚਲਾਉਣੇ ਪੈਂਦੇ ਆ, ਫੇਰ ਤਿਆਰ ਕਰਨੀ ਪੈਂਦੀ ਆ, ਤਾਂ ਕਰਕੇ ਇੰਨਾ ਟਾਈਮ ਲੱਗ ਗਿਆ, ਨਹੀਂ ਤਾਂ ਹੁਣ ਤੱਕ ਫਾਈਨਲ ਹੋ ਜਾਣਾ ਸੀ। ਅੱਜ ਵੀ ਸ਼ਾਮ ਹੋ ਜਾਣੀ ਆ ਫਾਈਨਲ ਨੂੰ, ਕਿਉਂਕਿ ਤੀਜੇ ਰਾਊਂਡ ਦਾ ਹਜੇ ਦੂਜਾ ਮੈਚ ਆ। ਮੰਡੀ ਪੱਟੀ ਜਾਂਦੀ ਆ ਇਸੇ ਕਰਕੇ ਆ। ਚੈੱਕ ਕਰੋ, ਟਰੈਕਟਰਾਂ ਵਾਲੇ ਮੁੰਡੇ ਆਪੇ ਲੱਗ ਰਹੇ ਨੇ। ਲਾਈਵ ਆਪਣਾ ਚੱਲੀ ਜਾਂਦਾ YouTube ਤੇ ਪੇਂਡੂ ਟਰੈਕਟਰ ਮਹਿਕਮੇ ਤੇ। ਤੇ ਜਿਹਨੇ ਲਾਈਵ ਦੇਖਣਾ ਬਾਈ, ਉਹ ਅਪਲੋਡ ਹੋਏ ਗਿਆ ਲਾਈਵ ਤਕਰੀਬਨ, ਉਹ ਜਾ ਕੇ ਚੈੱਕ ਕਰ ਲਓ, ਕਿਉਂਕਿ ਬਲੌਗ ਆਪਣਾ ਬਾਅਦ ਚ ਪੈਣਾ। ਹੁਣ ਤਾਂ ਲਾਈਵ ਚੱਲ ਰਿਹਾ, ਜਦੋਂ ਨੂੰ ਬਲੌਗ ਪੈਣਾ ਉਦੋਂ ਨੂੰ ਆਪਣਾ ਅਪਲੋਡ ਹੋ ਜਾਊਗਾ। ਠੀਕ ਆ।
ਕੋਰੇ ਨਵਾਂ ਰੂਲ ਆ ਵੀ ਸਟੀਅਰਿੰਗ ਨਹੀਂ ਮੋੜ ਸਕਦੇ। ਉਥੋਂ ਸਟੀਅਰਿੰਗ ਤੇ ਹੱਥ ਲੱਗ ਗਿਆ ਹੋਣਾ, ਹੁਣ ਇਧਰੋਂ ਇਤਰਾਜ਼ ਲੱਗ ਰਿਹਾ ਹੈਗਾ ਵੀ ਟਰੈਕਟਰ ਮੋੜਿਆ। ਉਹ ਫਾਰਮ ਟਰੈਕ ਅਮਰੀਕਾ ਵਾਲਾ ਇਧਰੋਂ ਰਾਉਂਡ ਜਿੱਤ ਗਿਆ ਸੀ ਇੱਕ। ਹੁਣ ਦੂਜੇ ਟਰੈਕਟਰ ਵਾਲੇ ਕਹਿੰਦੇ ਵੀ ਸਟੀਅਰਿੰਗ ਮੋੜਿਆ। ਸਟੀਅਰਿੰਗ ਆਪਾਂ ਮੋੜ ਨਹੀਂ ਸਕਦੇ, ਉਰੇ ਰੂਲ ਬਣਾਇਆ ਵੀ ਸਟੀਅਰਿੰਗ ਨਹੀਂ ਮੋੜਨਾ, ਟਰੈਕਟਰ ਜਿੱਧਰ ਜਾਂਦਾ ਜਾਣ ਦੇ। ਪਹਿਲਾਂ ਮੰਡੀ ਪੱਟੀ ਗਈ, ਹੁਣ ਆਹ ਛੋਟੇ ਛੋਟੇ ਰੌਲੇ। 1 ਵੱਜ ਰਿਹਾ ਹਜੇ, ਛੇਵਾਂ ਮੈਚ ਹੈਗਾ ਦੂਜੇ ਰਾਉਂਡ ਦਾ, ਤੀਜੇ ਰਾਉਂਡ ਦਾ ਛੇਵਾਂ ਮੈਚ ਆ। ਨਿਬੜ ਗਿਆ ਤੀਜਾ ਰਾਉਂਡ, ਨਿਬੜ ਗਿਆ। ਚੌਥੇ ਰਾਉਂਡ ਦੀਆਂ ਟਾਈਆਂ ਪੈਣ ਲੱਗੀਆਂ ਨੇ। ਆ ਇੱਕ ਮੈਚ ਰਹਿ ਗਿਆ ਇਹਨਾਂ ਦਾ। ਚੌਥੇ ਰਾਉਂਡ ਦੀਆਂ ਟਾਈਆਂ ਪੈਣ ਲੱਗੀਆਂ ਨੇ। ਕਿਉਂ ਦੀਪੂ?
ਮਲਕੀਤ, ਇੱਧਰ ਕਰਾ ਦੇ।
ਧੁੱਪ ਲਾ ਹੈਂ?
ਨੇ ਬਾਲਾ। ਮੰਡੀ ਵਾਲਾ।
ਮੰਡੀ ਇਹ ਤੰਗ ਕਰ ਰਹੀ ਆ।
ਇੱਧਰ ਕਰਾ ਦਿੰਦਾ।
ਉਹਨੂੰ ਤਾਂ ਦੋ ਮੇਲੇ ਹੋ ਜਾਂਦੇ।
ਇੱਧਰ ਦੇ ਟਾਈਮ ਲੱਗੂ ਬਾਈ ਯਾਰ।
ਗੋਰਾ ਵੀ ਤੰਗ ਹੋ ਰਿਹਾ ਹੈਗਾ ਐ ਹੋਰ।
ਸਹੀ ਗੱਲ ਆ, ਦਿਨ ਚੜ੍ਹਦਾ ਤਾਂ ਨਹੀਂ, ਦਿਨ ਛਿਪਦਾ ਬਾਈ ਯਾਰ।
ਹੁਣ ਲਾਈਟਾਂ ਜਿਹੀਆਂ ਵੀ ਲੈ ਕੇ ਪੱਟ ਕੇ।
ਸਹੀ ਗੱਲ ਆ, ਲਾਈਟਾਂ ਵੀ ਉਹ ਕਹਾ ਚੰਨ ਚੰਨ ਫਿਰ ਕਰਾਉਣੀਆਂ ਬਣੀਆਂ।
ਗਈਆਂ ਉਰੋਂ। ਹਾਂ, ਲਾਈਟਾਂ ਲੂਟਾਂ ਲੈ ਕੇ
ਸਹੀ ਗੱਲ ਆ, ਜਿਹਨੇ ਜਿੱਤਣਾ ਉਹਨੇ ਜਿੱਤਣਾ ਹੀ ਆ।
ਹਾਂ, ਆ ਇੱਧਰ ਲਈ ਖੜਿਆ ਟੋਚਨ ਪਾਈ, ਉਹ ਟਰੈਕਟਰ ਉਧਰ ਖੜਿਆ। ਉਹ ਕਹਿੰਦਾ ਮੈਂ ਉਧਰ ਪਾਉਣਾ ਟੋਚਨ, ਇਹ ਕਹਿੰਦਾ ਮੈਂ ਇੱਧਰ ਪਾਉਣਾ ਟੋਚਨ। ਆਪੋ ਆਪਦੀਆਂ ਪਿੱਚਾਂ ਤਿਆਰ ਕਰ ਗਈਆਂ। ਦੇਖੋ, ਉਧਰੋਂ ਮੰਡੀ ਸੈੱਟ ਕਰਨ ਵਾਲੀ ਪਈ ਆ ਹਜੇ, ਉਹ ਸੈੱਟ ਕਰ ਰਹੇ ਨੇ ਨਾ, ਤਾਂ ਕਰਕੇ ਫਿਰ ਰੋਕਦਾ ਕੰਮ। ਇਧਰੋਂ ਲਾਈਵ ਦੇਖਣ ਵਾਲੇ ਵਿਚਾਰੇ ਤੰਗ ਹੋ ਰਹੇ ਨੇ, ਉਹਨਾਂ ਨੂੰ ਸੀਨ ਲਾਇਆ ਬੈਠਣਾ ਪੈਂਦਾ।
ਕਾਕੇ ਵੀ ਬਣਦਾ ਹੈ, ਹਾਂ। ਕਾਕਾ ਕਾਕਾ ਜਿਵੇਂ ਕਹਿੰਦਾ ਨਾ, ਉਵੇਂ ਪਾਉਂਦਾ ਪਟਾਕਾ।
ਹਾਂ।
ਕਾਕਾ ਉਸਤਾਦ ਆ।
ਆਹ ਆ ਗਿਆ ਟਰੈਕਟਰ ਹੁਣ ਉਹਦੀ। ਕਾਕਾ ਕਹਿੰਦਾ ਲਿਆਓ ਇੱਧਰ, ਉਹਦੀ ਆ ਗਿਆ।
ਕੋਈ ਨਹੀਂ ਯਾਰ, ਸਾਰੇ ਬਾਤ ਸੀ ਇਹਦਾ ਪ੍ਰਮਾਤਮਾ ਤੇਰੇ ਕਰਮਾਂ 'ਚ ਲਿਖੀ ਜਿੱਤ, ਉਹਨੇ ਜਿੱਤਣਾ ਹੀ ਆ। ਹਾਂ।
ਜਲੂਰੀ ਆ ਗਿਆ ਨਾ। ਹੁਣ ਆਪਦਾ ਟਰੈਕਟਰ ਵੀ ਤਾਂ ਜਿੱਤਿਆ ਹੋਣਾ ਹੈਗਾ ਬਈ, ਮਿਹਨਤ ਕਰਨੀ ਪੈਂਦੀ ਆ, ਮਿਹਨਤ ਹੀ ਕਰਨੀ ਪੈਂਦੀ ਆ। ਘਰੇ ਮਾਰਨਾ ਪੈਂਦਾ ਬਈ, ਵਿਆਹੇ ਬਾਰੇ ਵਿੱਚ ਤਾਂ ਸਾਨੂੰ ਤਾਂ ਕੋਈ ਚੱਕਰ ਨਹੀਂ, ਤੁਹਾਨੂੰ ਮਾਰਨਾ ਪੈਂਦਾ ਹੋਣਾ।
ਉੱਥੇ ਮਾਰਦੇ ਨਹੀਂ, ਮਰਾਉਂਦੀਆਂ ਨੇ ਅਗਲੀਆਂ।
ਪਤਾ ਨਹੀਂ ਉਹ ਇਹਨਾਂ ਨੂੰ
ਝਾੜੂ।
ਸਪੇਸ ਘੱਟ ਦਿਆ ਕਰੋ। ਤੇ ਮੈਚ ਆ ਤੀਜੇ ਰਾਉਂਡ ਦਾ। ਹੁਣ ਫਿਰ ਆਪੇ ਮਾਰ ਮਾਰ ਕੇ ਰਲ ਕੇ ਚੈੱਕ ਕਰਨੇ ਪੈਣੇ। ਉਧਰ ਇੱਟਾਂ ਉਟਾਂ ਪਾ ਰਹੇ ਨੇ, ਕਰ ਚੈੱਕ। ਆਪੋ ਆਪਦੀ ਸਾਈਡ ਆਪੇ ਤਿਆਰ ਕਰ ਰਹੇ ਨੇ। ਉਧਰਲੇ ਟਰੈਕਟਰ ਵਾਲੇ ਆਪ ਤਿਆਰ ਕਰ ਰਹੇ ਨੇ ਜਲੂਰੀਏ ਤੇ ਹੰਡਿਆਏ ਵਾਲੇ ਇੱਧਰ ਆਪ ਤਿਆਰ ਕਰ ਰਹੇ ਨੇ। ਉਹ ਦੇ ਮਾਰ ਰਹੇ ਰੜਕਾ ਰੜਕਾ।
ਇੱਕ ਮੈਚ ਹੋਰ ਰਹਿ ਗਿਆ। ਇੱਕ ਰਾਉਂਡ ਚੋਂ ਕਾਰਤੂਸ ਅਸਤਰ ਜਿੱਤ ਗਿਆ ਤੇ ਗੱਗੀ ਵਾਲਾ, ਤੇ ਉਧਰੋਂ ਉਹ ਪਾਟ ਗਈਆਂ ਇੱਟਾਂ ਉੱਟਾਂ, ਉਹ ਲਾਈ ਜਾਂਦੇ ਆ। ਦੂਜਾ ਰਾਉਂਡ ਫੇਰ ਹੋਣਾ। ਪਾਸੇ ਚੇਂਜ ਹੋਣ ਲੱਗ ਰਹੇ, ਇਧਰੋਂ ਆਦੇ ਮੰਡੀ ਮੁੰਡੀ ਪੱਟੀ ਜਾਂਦੀ ਆ। ਦੂਜੇ ਦਿਨ ਦਾ ਵੀ ਸ਼ਾਮ ਹੋ ਗਈ, ਦੂਜੇ ਦਿਨ ਦੀ ਟੋਚਨ ਚੱਲਦਿਆਂ ਨੂੰ ਦੂਜੇ ਦਿਨ ਦੀ ਸ਼ਾਮ ਹੋ ਗਈ ਆ। ਲੈ ਵੀ ਮੁੰਡਿਓ, ਸੈਮੀ ਫਾਈਨਲ ਚੱਲ ਰਿਹਾ ਹੈਗਾ, ਸਵਾਦ ਪੂਰਾ ਆ ਰਿਹਾ। ਉਧਰੋਂ ਮੰਡੀ ਪੱਟ ਜਾਂਦੀ ਆ, ਲਾ ਦਿੰਦੇ ਨੇ ਇੱਟਾਂ, ਇੱਟਾਂ ਨਾਲੇ ਚੱਕੀ ਫਿਰਦੇ ਨੇ।
ਕੁਲਵਿੰਦਰ ਸਿੱਧੂ ਵੱਲੋਂ।
ਓਕੇ, ਪਹਿਲੇ ਮੈਚ ਦਾ ਜਿਹੜਾ ਇੱਕ ਰਾਉਂਡ ਜੇਤੂ ਆ ਜੌਂਡੀਅਰ, ਹੈਰੀ ਟੋਚਨ ਗਰੁੱਪ ਦਾ ਇੱਕ ਰਾਉਂਡ ਜੇਤੂ। ਇਹ ਮੈਚ ਚੱਲ ਰਿਹਾ ਬਾਈ ਪਹਿਲੇ ਤੇ ਦੂਜੇ ਇਨਾਮ ਦਾ। ਲੈ ਬਈ, ਬਰਾਬਰ ਦਾ ਮੈਚ ਹੋ ਗਿਆ, ਇੱਕ ਇੱਕ ਰਾਉਂਡ ਜੇਤੂ ਹੋ ਗਏ। ਹੁਣ ਗੱਲ ਹੋ ਗਈ ਟੌਸ ਤੇ।
ਨਾਟ ਗਰੁੱਪ ਤਰਨਾ ਗਰੁੱਪ ਕਿੱਥੇ ਨਾ ਗਰੁੱਪ ਲੈ ਗਿਆ ਜੀ।
ਤੇਲ ਆ ਗਈ ਵੀਰੇ।
ਚਲੋ ਆਓ ਤੇ।
ਤਰਨਾਟ ਜਿਹੜਾ ਬਾਈ ਟੌਸ ਜੇਤੂ ਆ। ਲੈ ਵੀ ਮੁੰਡਿਓ, ਅੱਜ ਦਾ ਮੇਲਾ ਸਮਾਪਤ। ਫਸਟ ਤਰਨਾਟ, ਸੈਕੰਡ ਹੈਰੀ ਟੋਚਨ ਗਰੁੱਪ। ਲੈ ਵੀ ਮੁੰਡਿਓ, ਟੋਚਨ ਮੇਲਾ ਕਰਕੇ ਫਤਿਹ ਪਹੁੰਚ ਗਏ ਆਪਾਂ ਪਿੰਡ ਤੇ ਟਾਈਮ ਹੋ ਗਿਆ 2:04। ਐ ਲੱਗਦੇ ਨੇ ਟੋਚਨ ਮੇਲੇ। ਪਿੰਡ ਪਹੁੰਚ ਗਏ। ਕਿਉਂ ਦੀਪੂ? 2:04 ਹੋ ਗਏ, ਰੋਟੀ ਨਹੀਂ ਖਾਈ ਅਜੇ, ਜਾ ਕੇ ਰੋਟੀ ਪਾਣੀ ਖਾਣਾ। ਭਾਈ ਰਸਤੇ 'ਚ ਕੋਈ ਢਾਬਾ ਵੀ ਨਹੀਂ ਆਇਆ।
ਰਾਹ ਹੀ ਇਹੋ ਜਿਹਾ ਦੀ ਆ, ਕੂਲਰੀਆਂ ਬਰੇਟਾ ਸਾਈਡ ਨੂੰ, ਕੋਈ ਢਾਬਾ ਹੀ ਨਹੀਂ ਆਇਆ। ਅੱਜ ਦਾ ਵਲੌਗ the and, ਮਿਲਦੇ ਆ ਅਗਲੇ ਵਲੌਗ 'ਚ। ਲੈ ਵੀ ਮਿੱਤਰੋ, ਰਾਣੀ ਸੁੰਦਰਾ ਲਾਤੀ ਆਪਾਂ ਅੰਦਰ ਤੇ ਆ ਖੜੀ ਆਪਣੀ ਮਸਟੈਂਗ। ਮਿਲਦੇ ਆ ਫਿਰ ਅਗਲੇ ਵਲੌਗ 'ਚ। ਇਹਦੀ ਸ਼ੋਅ ਸ਼ੂ ਜੀ ਹੋਰ ਰੱਖੀ ਦੀ, ਕੰਮ ਜਿਹਾ ਕਰ ਰਿਹਾ ਤਾਂ ਮੈਂ ਤਾਂ ਕੋਈ। ਤੇ ਹੁਣ ਰੋਟੀ ਰੂਟੀ ਖਾ ਲਈਏ, ਰੋਟੀ ਨਹੀਂ ਖਾਈ ਸਵੇਰ ਦੀ, 2 ਵੱਜ ਗਏ ਆ। Okay, bye bye.